ਸਤਿ ਸ਼੍ਰੀ ਅਕਾਲ ਜੀ। ਕਣਕ ਦੀ ਬਿਜਾਈ ਜ਼ੋਰਾਂ 'ਤੇ ਚੱਲੀ ਜਾਂਦੀ ਹੈ ਜੀ। ਉਹਦੇ ਨਾਲ ਨਾਲ ਜਿਹੜੀ ਇੱਕ ਵੱਡੀ ਸਮੱਸਿਆ ਨਾ ਨਦੀਨਾਂ ਦੀ ਸਮੱਸਿਆ ਹੈਗੀ। ਉਹਦੇ ਵਿੱਚ ਮੇਨ ਗੱਲ ਕੀ ਹੈ, ਜਿਹੜਾ ਸਾਡਾ ਆਪ ਦਾ ਤਜਰਬਾ ਬਈ, ਜਿਹੜਾ ਅਸੀਂ ਤਿੰਨ ਚਾਰ ਸਾਲਾਂ ਤੋਂ ਨਦੀਨਾਂ 'ਤੇ ਸਪਰੇਅ ਕਰਦੇ ਹਾਂ, ਆਪਾਂ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਅੱਜ। ਅਸੀਂ ਮੰਨ ਕੇ ਚਲੋ ਬੀਜਣ ਸਾਰ ਸਪਰੇਅ ਕਰਦੇ ਹਾਂ, ਕਿਉਂਕਿ ਨਦੀਨਾਂ ਦੀ ਜਿਹੜੀ ਅਸਲੀ ਰੋਕਥਾਮ ਹੈ ਨਾ, ਉਹ ਕਣਕ ਜਦੋਂ ਆਪਾਂ ਬੀਜਦੇ ਹਾਂ ਜਾਂ ਕਣਕ ਦੀ ਬਿਜਾਈ ਦੇ ਤੁਰੰਤ ਬਾਅਦ ਹੈ। ਜਦੋਂ ਆਪਾਂ ਬਾਅਦ 'ਚ ਮਹੀਨੇ ਬਾਅਦ ਜਾਂ ਡੇਢ ਮਹੀਨੇ ਬਾਅਦ ਪਾਣੀ ਤੋਂ ਬਾਅਦ ਆਪਾਂ ਜਦੋਂ ਨਦੀਨਾਂ ਦੀ ਸਪਰੇਅ ਕਰਦੇ ਹਾਂ ਨਾ, ਉਦੋਂ ਦਵਾਈਆਂ ਨਹੀਂ ਮਾੜੀਆਂ ਹੈਗੀਆਂ, ਦਵਾਈਆਂ ਸਾਰੀਆਂ ਚੰਗੀਆਂ, ਪਰ ਮੌਸਮ ਉਦੋਂ ਸਹੀ ਨਹੀਂ ਹੁੰਦਾ ਹੈਗਾ। ਕਿਉਂਕਿ ਕਦੇ ਤਾਂ ਬਈ ਧੁੰਦ ਪੈ ਗਈ, ਕਦੇ ਧੁੱਪ ਨਹੀਂ ਨਿਕਲੀ, ਕਦੇ ਆਪ ਨੂੰ ਟਾਈਮ ਨਹੀਂ ਹੁੰਦਾ ਹੈ ਨਾ। ਇਹ ਸਾਰੀਆਂ ਚੀਜ਼ਾਂ ਰਲ ਕੇ ਬਈ ਉਦੋਂ ਰਿਜ਼ਲਟ ਨਹੀਂ ਦਿੰਦੀਆਂ, ਕਿਉਂਕਿ ਦੋ ਘੰਟੇ ਧੁੱਪ ਨਿਕਲਦੀ ਹੈ ਕੋਈ ਬਾਹਲਾ ਟਾਈਮ, ਕਿਉਂਕਿ ਨਦੀਨਾਂ ਦੇ ਉੱਤੇ ਬਈ ਜੇ ਸਪਰੇਅ ਕਰਦੇ ਹਾਂ ਤਾਂ ਟਾਈਮ ਲੱਗਣਾ ਵੀ ਜ਼ਰੂਰੀ ਹੈ, ਧੁੱਪ ਲੱਗਣੀ ਜ਼ਰੂਰੀ ਹੈ, ਤਾਂ ਕਿ ਨਦੀਨ ਦਵਾਈ ਨੂੰ ਚੰਗੀ ਤਰ੍ਹਾਂ ਸੋਕ ਲੈਣ ਅਤੇ ਰਿਜ਼ਲਟ ਮਿਲੇ। ਇਸ ਕਰਕੇ ਉਹਦਾ ਰਿਜ਼ਲਟ ਕੋਈ ਇੰਨਾ ਖਾਸ ਨਹੀਂ ਮਿਲਦਾ, ਚਾਹੇ ਜਿੰਨੀ ਮਰਜ਼ੀ ਮਹਿੰਗੀ ਦਵਾਈ ਕਰ ਲਈਏ, ਸਪਰੇਅ ਕਰ ਲਈਏ ਬਾਈ, ਜਦੋਂ ਦੂਜਾ ਪਾਣੀ ਲੱਗ ਗਿਆ ਨਾ, ਉਦੋਂ ਨਦੀਨ ਉੱਠ ਖੜ੍ਹਦੇ ਹੈ ਅਤੇ ਹਰੇਕ ਕਿਸਾਨ ਭਰਾ ਦੋ ਜਾਂ ਤਿੰਨ ਸਪਰੇਹਾਂ ਕਰਦਾ ਹੈ। ਇਹਦਾ ਸਾਰਿਆਂ ਨਾਲੋਂ ਵਧੀਆ ਰਿਜ਼ਲਟ ਇਹੀ ਹੈ ਬਾਈ, ਦਵਾਈ ਜਿਹੜੀ ਮਰਜ਼ੀ ਕਰੋ ਜਿਹਦਾ ਤੁਹਾਨੂੰ ਰਿਜ਼ਲਟ ਮਿਲੇਗਾ, ਪਰ ਕਰੋ ਬੀਜਣ ਦੇ ਇੱਕ ਦਿਨ ਜਾਂ ਦੋ ਦਿਨ ਬਾਅਦ, ਵੱਟਾਂ ਪਾ ਲਓ ਪਹਿਲਾਂ, ਬੀਜ ਲਓ, ਇੱਕ ਜਾਂ ਦੋ ਦਿਨ ਬਾਅਦ ਸਪਰੇਅ ਕਰ ਦਿਓ। ਜਿਹੜੀ ਅਸੀਂ ਸਪਰੇਅ ਕਰਦੇ ਰਹੇ ਹਾਂ ਬਾਈ, ਅਸੀਂ ਪੈਂਡੀ ਕਰਦੇ ਹਾਂ, ਪੈਂਡੀ ਤੀਹ ਪਰਸੈਂਟ ਆਉਂਦੀ ਹੈ ਜਿਹੜੀ, ਪੈਂਡੀ ਮਾਈਥਲੀਨ ਤੀਹ ਪਰਸੈਂਟ ਆ। ਉਹਦਾ ਰਿਜ਼ਲਟ ਇੰਨਾ ਕੁ ਵਧੀਆ ਲੱਗਿਆ ਬਾਈ ਸਾਨੂੰ, ਕਿਉਂਕਿ ਉਹ ਜਦੋਂ ਦੂਜੇ ਪਾਣੀ 'ਤੇ ਗਾਹਾਂ ਅੱਗੇ ਜਦੋਂ ਆਪਾਂ ਦੂਜਾ ਪਾਣੀ ਲਾਉਂਦੇ ਹਾਂ ਨਾ, ਉਦੋਂ ਧਰਤੀ ਫੁੱਟਦੀ ਹੈ, ਉਦੋਂ ਕਣਕ ਵੱਡੀ ਹੋ ਜਾਂਦੀ ਹੈ, ਗੋਡੇ ਗੋਡੇ ਤੋਂ ਉੱਪਰ ਹੋ ਜਾਂਦੀ ਹੈ ਜਦੋਂ ਨੂੰ ਨਦੀਨ ਫੁੱਟਦੇ ਨੇ, ਅਤੇ ਕਣਕ ਉਹਨਾਂ ਨੂੰ ਹੋਣ ਨਹੀਂ ਦਿੰਦੀ। ਦੋ ਸਾਲ ਜਾਂ ਤਿੰਨ ਸਾਲ ਹੋ ਗਏ ਸਾਨੂੰ ਇਹ ਸਪਰੇਅ ਕਰਦਿਆਂ ਨੂੰ, ਪੈਂਡੀ ਮਾਈਥਲੀਨ ਦੋ ਲੀਟਰ ਕਿੱਲੇ ਦੀ ਸਪਰੇਅ। ਜਿਹੜੀਆਂ ਦੂਜੀਆਂ ਦਵਾਈਆਂ ਨੇ ਬਾਈ, ਉਹ ਕਿਉਂਕਿ ਵੀਡੀਓ ਬਾਹਲੀ ਲੰਮੀ ਹੋਊਗੀ, ਆਪਾਂ ਅਗਲੀ ਵੀਡੀਓ 'ਚ ਉਹਨਾਂ ਦੇ ਬਾਰੇ ਵੀ ਗੱਲ ਕਰਾਂਗੇ। ਅਤੇ ਪਰ ਸਾਰਿਆਂ ਨਾਲੋਂ ਵਧੀਆ ਰਿਜ਼ਲਟ ਸਾਨੂੰ ਇਹਦਾ ਲੱਗਿਆ ਬਾਈ, ਦੋ ਲੀਟਰ ਕਿੱਲੇ ਦੇ ਪੈਂਡੀ ਮਾਈਥਲੀਨ ਦੋ ਦਿਨਾਂ ਦੇ ਵਿੱਚ ਵਿੱਚ ਕਰ ਦਿਓ ਵੱਟ ਡੋਲ ਪਾ ਕੇ, ਬਹੁਤ ਘੈਂਟ ਰਿਜ਼ਲਟ ਮਿਲਦਾ ਹੈਗਾ। ਧੰਨਵਾਦ ਵੀਰੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।